ਜੇ ਜੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੱਡਾ ਵੱਡਾ ਕਾਫਲਾ ਜਿਹੜਾ ਖਨੌਰੀ ਬਾਰਡਰ ਤੇ ਪੁੱਜਿਆ, ਬਾਬਾ ਹਰਨਾਮ ਸਿੰਘ ਜ਼ੋਨ ਜੋ ਬਾਰਡਰ ਜ਼ੋਨ ਦੇ ਨਾਂ ਤੇ ਜਾਣੀ ਜਾਂਦੀ ਆ। ਇਸੇ ਤਰੀਕੇ ਦੇ ਨਾਲ ਬਹੁਤ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਜਿਹੜਾ ਵੱਡਾ ਕਾਫਲਾ ਲੈ ਕੇ ਇਹ ਤਰਨਤਾਰਨ ਜ਼ਿਲ੍ਹੇ ਦੇ ਜਿਹੜਾ ਬਾਰਡਰ ਏਰੀਆ, ਉਹਦੇ ਤੋਂ ਵੱਡਾ ਕਾਫਲਾ ਲੈ ਕੇ ਖਨੌਰੀ ਬਾਰਡਰ ਦੇ ਤੇ ਬਹੁਤ ਹੌਸਲੇ ਬੁਲੰਦ ਨੇ ਇਹਨਾਂ ਦੇ ਤੇ ਜਿਹੜਾ ਅਸੀਂ ਮੋਰਚਾ ਲਾਇਆ ਇਹਨੂੰ ਅਸੀਂ ਜਿੱਤ ਕੇ ਜਾਣਾ। ਇਸ ਕਰਕੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਆ। ਤੇ ਅਸੀਂ ਇੱਕ ਹੋਰ ਜਥਾ ਜੋ ਸਾਡੇ ਵਿੱਚ ਸ਼ਾਮਲ ਆ ਕਪੂਰਥਲੇ ਦਾ ਔਰ ਜਲੰਧਰ ਦਾ ਜਥਾ ਵੀ ਵੱਡਾ ਜਥਾ ਇਹਨਾਂ ਦੇ ਨਾਲ ਆਇਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਨੂੰ ਜਿਹੜੇ ਆ ਇੱਥੇ ਗਿਣਤੀ ਵਧਾਉਣ ਦੀ ਲੋੜ ਆ। ਇਸ ਕਰਕੇ ਜਿਹੜੀ ਮੋਦੀ ਸਰਕਾਰ ਆ ਇਹਨੂੰ ਹਰਾ ਕੇ ਅਸੀਂ ਜਾਣਾ। ਇਸ ਕਰਕੇ ਅਸੀਂ ਇਹ ਮੋਦੀ ਨੂੰ ਚੇਤਾਵਨੀ ਦਿੰਦੇ ਹਾਂ ਵੀ ਅਸੀਂ ਲਗਾਤਾਰ ਆਪਦੇ ਬਾਰਡਰਾਂ 'ਤੇ ਜਿਹੜੇ ਅਸੀਂ ਮੰਗਾਂ ਬਣਾਉਣ ਵਾਸਤੇ ਇੱਥੇ ਬੈਠੇ ਹਾਂ ਜਾਂ ਤੂੰ ਰਾਹ ਸਾਡੇ ਰੋਕੇ ਆ। ਇਸ ਕਰਕੇ ਭਾਈ ਅਸੀਂ ਇੱਥੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸਾਰੇ ਪਿੱਛੇ ਵੀ ਸੁਨੇਹਾ ਦਿੰਦੇ ਆ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸੰਗਤ ਆ, ਕਿਸਾਨ ਆ, ਬਾਰਡਰ 'ਤੇ ਪਹੁੰਚਣ।
ਹਾਂਜੀ ਪ੍ਰਧਾਨ ਜੀ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਬੁਲੰਦ ਹੌਸਲੇ ਹੋਏ ਆ ਕਿ ਜਿਵੇਂ ਸਭ ਤੋਂ ਕਾਫਲਾ ਵੱਡਾ ਜਿਹੜਾ ਵਾ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦਾ ਇੱਥੇ ਪੁੱਜਾ ਵਾ। ਔਰ ਉਹਦੇ 'ਚ ਇਹ ਆ ਕਿ ਜਦੋਂ ਤੋਂ ਵੀ ਤੇਰਾਂ ਫਰਵਰੀ ਤੋਂ ਸ਼ੁਰੂ ਮੋਰਚਾ ਹੋਇਆ ਔਰ ਇਦਾਂ ਹੀ ਸ਼ਿਫਟਾਂ ਦੇ ਨਾਲ ਇਹਨਾਂ ਨੇ ਗੱਡੀ ਆਪਣੀ ਜਿਹੜੀ ਉਹ ਬਣਾ ਕੇ ਰੱਖੀ ਆ ਔਰ ਸ਼ਿਫਟਾਂ ਦੇ ਨਾਲ ਇੱਥੇ ਪਹੁੰਚਦੇ ਆ। ਵੱਡੇ ਕਾਫਲੇ ਦੇ ਵਿੱਚ ਅੱਜ ਇੱਥੇ ਪਹੁੰਚੇ ਆ। ਉਹਦੇ ਨਾਲ ਨਾਲ ਸਾਡੇ ਸਾਥੀ ਜਿਹੜੇ ਆ ਫਿਰੋਜ਼ਪੁਰ ਤੋਂ ਵੀ ਪਹੁੰਚੇ ਆ, ਉਹਦੇ ਨਾਲ ਨਾਲ ਆਪਣੇ ਜਲੰਧਰ ਕਪੂਰਥਲੇ ਤੋਂ ਵੀ ਸਾਥੀ ਪਹੁੰਚੇ ਆ ਔਰ ਮਾਝੇ ਤੋਂ ਕਾਫੀ ਜਿਵੇਂ ਸ਼ਕਰੀ ਆ ਜਾਂ ਆਪਣੇ ਸੁਖਦੇਵ ਸਿੰਘ ਆ ਜਾਂ ਇੱਧਰ ਬਰਵਾਲਾ ਵਾ ਜਾਂ ਬਾਕੀ ਸਾਰਾ ਜਿੰਨਾ ਜੌਨ ਹਰ ਬਾਬਾ ਹਰਨਾਮ ਸਿੰਘ, ਕਾਫੀ ਮੈਂ ਇਕੱਲੇ ਇਕੱਲੇ ਪਿੰਡ ਦਾ ਨਾਂ ਲਵਾਂ ਤੇ ਵੱਡੇ ਪੱਧਰ 'ਤੇ ਆ ਔਰ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਔਰ ਮੈਨੂੰ ਜਾਪਦਾ ਵੀ ਜਿਵੇਂ ਆਪਾਂ ਜਦੋਂ ਕੋਈ ਖੇਡ ਖੇਡਦੇ ਆ ਜਾਂ ਕੋਈ ਵੱਡੇ ਪੱਧਰ 'ਤੇ ਜਦੋਂ ਵਰਲਡ ਕੱਪ ਹੁੰਦੇ ਆ ਤੇ ਉਹ ਕੱਪ ਕੌਣ ਜਿੱਤ ਕੇ ਖੜਦਾ ਟੀਮਾਂ ਦੇ ਵਿੱਚ, ਮੈਨੂੰ ਜਾਪਦਾ ਕਿ ਇਹਨਾਂ ਦੇ ਹਿੱਸੇ ਦੇ ਵਿੱਚ ਉਹ ਪਹੁੰਚਦਾ ਜਾ ਰਿਹਾ।
ਸਤਿ ਸ੍ਰੀ ਅਕਾਲ।
ਔਰ ਉਹਦੇ ਨਾਲ ਨਾਲ ਵੱਡੇ ਰੂਪ ਦੇ ਵਿੱਚ ਸਰਦਾਰ ਸੁੱਚਾ ਸਿੰਘ ਆਪਣੇ ਜਨਰਲ ਸਕੱਤਰ ਆ, ਬੜੀ ਵਧੀਆ ਡਿਊਟੀ ਨਿਭਾ ਰਹੇ ਆ ਔਰ ਬੜੇ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਆ। ਅਤੇ ਨਾਲ ਮੈਂ ਇਹ ਸਾਥੀਆਂ ਨੂੰ ਬੇਨਤੀ ਕਰਦਾ ਕਿ ਜਿਵੇਂ ਆਪਣਾ ਹਰਜੀਤ ਸਿੰਘ ਤੇਈਪੁਰ ਤੋਂ ਖਨੌਰੀ ਤੋਂ, ਇਹ ਵੀ ਇੱਕ ਮੋਰਚੇ ਦੇ ਬਾਦਸ਼ਾਹ ਜਿਨ੍ਹਾਂ ਨੇ ਲੰਗਰ ਤਿਆਰ ਕਰਕੇ ਬਾਬੇ ਨਾਨਕ ਦੇ ਇੱਥੇ ਲੈ ਕੇ ਨਗਰ ਵਾਲੇ ਸਾਰੇ ਪਹੁੰਚਦੇ ਆ। ਔਰ ਤੇਰਾਂ ਫਰਵਰੀ ਤੋਂ ਅੱਜ ਤੱਕ ਜੋ ਵੀ ਸਰਕਾਰ ਨੇ ਆਪਣੇ ਨਾਲ ਘਾਣ ਕੀਤਾ, ਜਿਵੇਂ ਸ਼ੁਭਕਰਨ ਨੂੰ ਸ਼ਹੀਦ ਕੀਤਾ, ਟਰਾਲੀਆਂ ਟੈਂਕਰ ਤੋੜੇ, ਵੱਡਾ ਨੁਕਸਾਨ ਕੀਤਾ ਕੁਛ ਨੌਜਵਾਨਾਂ ਦੀਆਂ, ਕਿਸਾਨਾਂ ਦੀਆਂ ਜਿਹੜੀਆਂ ਇੱਕ ਉਹ ਸੰਸਾਰ ਪੱਧਰ ਤੇ ਇੱਕ ਵੇਖ ਨਹੀਂ ਸਕਦੇ, ਨਿਗਾਹ ਚਲੇਗੀ। ਕਈ ਕਿਸਾਨ ਜ਼ਹਿਰੀਲੇ ਲਾਂਚਰਾਂ ਦੇ ਨਾਲ ਸ਼ਹੀਦ ਵੀ ਹੋਏ। ਔਰ ਉਹਦੇ ਨਾਲ ਨਾਲ ਵੱਡੇ ਪੱਧਰ ਤੇ ਜਿਹੜਾ ਆਜ਼ਾਦੀ ਵਾਲਾ ਦਿਨ ਆ ਰਿਹਾ ਪੰਦਰਾਂ ਅਗਸਤ ਨੂੰ, ਉਹਨੂੰ ਆਪਾਂ ਇੱਕ ਆਜ਼ਾਦੀ ਨਹੀਂ, ਉਹ ਇੱਕ ਮੈਂ ਤੇ ਕਹੂੰਗਾ ਕਿ ਗਮੀ ਦਾ ਦਿਨ ਮਨਾਉਣਾ ਚਾਹੀਦਾ ਕਿ ਜਦੋਂ ਇਹ ਸੰਤਾਲੀ ਆਈ ਸੀ, ਪੰਦਰਾਂ ਅਗਸਤ ਸੰਨ ਸੰਤਾਲੀ ਦੇ ਵਿੱਚ ਵੱਡੇ ਰੂਪ ਦੇ ਵਿੱਚ ਸਾਡੇ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ। ਉਸ ਵੰਡ ਦੇ ਵਿੱਚ ਵੱਡੇ ਵੱਡੇ ਘਾਣ ਹੋਏ, ਲੱਖਾਂ ਹੀ ਯੋਧੇ ਜਿਹੜੇ ਉਹਦੇ ਵਿੱਚ ਉੱਧਰੋਂ ਉੱਧਰ ਹੀ ਸਾਡੀਆਂ ਮਸਜਿਦਾਂ, ਸਾਡੇ ਮੰਦਰ, ਸਾਡੇ ਗੁਰਦੁਆਰੇ ਵੱਡੇ ਪੱਧਰ ਤੇ ਇਹਨਾਂ ਸਿਆਸਤਦਾਨਾਂ ਨੇ ਨੁਕਸਾਨ ਕਰਾਏ। ਇਹ ਵੀ ਇੱਕ ਗਮੀ ਦਾ ਰੂਪ ਧਾਰਦਾ ਪੰਦਰਾਂ ਅਗਸਤ ਨੂੰ। ਤੇ ਉਸ ਤੋਂ ਬਾਅਦ ਹੁਣ ਜਿਉਂ ਸੰਤਾਲੀ ਤੋਂ ਸ਼ੁਰੂ ਹੋਏ ਔਰ ਅੱਜ ਤੱਕ ਸਾਡੇ ਦੇਸ਼ ਦਾ ਵਧੀਆ ਸੰਵਿਧਾਨ ਨਹੀਂ ਚੱਲ ਸਕਿਆ। ਔਰ ਅਸੀਂ ਆਪਣੇ ਹੱਕੀ ਮੰਗਾਂ ਨੂੰ ਸੰਨ ਸੰਤਾਲੀ ਤੋਂ ਲੈ ਕੇ ਜਦੋਂ ਦੀ ਵੀ ਦੇਸ਼ ਦੀ ਵੰਡ ਹੋਈ ਆ ਕਿ ਸਾਡੀ ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਬਣਨਾ ਚਾਹੀਦਾ ਵਾ, ਸਾਡੇ ਕਿਸਾਨ ਕਰਜ਼ ਮੁਕਤ ਹੋਣੇ ਚਾਹੀਦੇ ਆ, ਸਾਡੇ ਦੇਸ਼ ਦਾ ਵਧੀਆ ਸਿਸਟਮ ਚੱਲਣਾ ਚਾਹੀਦਾ। ਔਰ ਇਹਨਾਂ ਹੱਕਾਂ ਵਾਸਤੇ, ਬਕਾਇਆ ਮੰਗਾਂ ਵਾਸਤੇ ਪਹਿਲਾਂ ਵੀ ਸਾਨੂੰ ਸਾਡੇ ਆਪਣਿਆਂ ਨੇ ਹੀ ਸਾਢੇ ਸੱਤ ਸੌ ਕਿਸਾਨ ਜਿਹੜਾ ਦਿੱਲੀ ਅੰਦੋਲਨ ਦੇ ਵਿੱਚ ਸ਼ਹੀਦ ਕੀਤਾ ਜੀ, ਚ ਮਾਈਆਂ ਬੱਚੇ ਸ਼ਹੀਦ ਹੋ ਗਏ। ਔਰ ਹੁਣ ਵੀ ਤੇਰਾਂ ਫਰਵਰੀ ਔਰ ਚੌਦਾਂ ਔਰ ਇੱਕੀ ਦੇ ਵਿੱਚ ਵੱਡੇ ਪੱਧਰ ਤੇ ਜਨਤਕ ਲੋਕਾਂ ਦਾ ਘਾਣ ਕੀਤਾ, ਔਰ ਜਿਹਦੇ ਵਿੱਚ ਅਸੀਂ ਇਸ ਰੋਸ ਨੂੰ ਉਸ ਪੰਦਰਾਂ ਅਗਸਤ ਦੇ ਨਾਲ ਜੋੜ ਕੇ ਕਿ ਜਿਹੜੇ ਸਾਡੇ ਦੇਸ਼ ਦੇ ਵੱਡੇ ਪੱਧਰ ਤੇ ਭਾਵੇਂ ਪਾਕਿਸਤਾਨ ਦਾ ਹਿੱਸਾ ਸੀ, ਭਾਵੇਂ ਭਾਰਤ ਦਾ ਹਿੱਸਾ ਸੀ, ਵੱਡੀਆਂ ਕੁਰਬਾਨੀਆਂ ਦੇ ਕੇ, ਲਹੂ ਡੋਲ ਕੇ ਫਰੰਗੀਆਂ ਤੋਂ ਦੇਸ਼ ਆਜ਼ਾਦ ਕਰਾਇਆ, ਤੇ ਸੰਨ ਸੰਤਾਲੀ 'ਚ ਫੇਰ ਵੰਡ ਪ੍ਰਣਾਲੀ 'ਚ ਇਹ ਸਾਡੇ ਸਿਆਸਤਦਾਨਾਂ ਨੇ ਵੱਡੇ ਪੱਧਰ ਤੇ ਸਾਡੇ ਘਾਣ ਕਰਾਏ, ਗੁਰਧਾਮਾਂ ਦੇ, ਮੰਦਰਾਂ ਦੇ, ਮਸਜਿਦਾਂ ਦੇ, ਜਨਤਕ ਲੋਕਾਂ ਦੇ, ਬੀਬੀਆਂ ਦੇ, ਬੱਚਿਆਂ ਦੇ। ਤੇ ਹੁਣ ਵੀ ਵੱਡਾ ਸਾਡਾ ਘਾਣ ਜਿਹੜਾ ਇੱਕੀ ਫਰਵਰੀ ਨੂੰ ਇੱਥੇ ਕੀਤਾ ਗਿਆ, ਜਿਹਦਾ ਕਿ ਅਸੀਂ ਪੰਦਰਾਂ ਅਗਸਤ ਨੂੰ ਵੱਡੇ ਪੱਧਰ ਤੇ ਜਿਹੜਾ ਵਾ ਸਾਰੇ ਭਾਰਤ ਦੇ ਅੰਦਰ ਇੱਕ ਗਮੀ ਦਾ ਮੈਂ ਕਹੂੰਗਾ ਕਿ ਪੰਦਰਾਂ ਅਗਸਤ ਜਿਹੜਾ ਉਹ ਮਨਾਇਆ ਜਾਊਗਾ, ਕਿਉਂਕਿ ਪੰਦਰਾਂ ਅਗਸਤ ਜਦੋਂ ਦਿਨ ਆਖਰੀ ਮਨਾਇਆ ਸੀ ਉਦੋਂ ਵੀ ਸਾਡਾ ਵੱਡਾ ਘਾਣ ਹੋਇਆ ਸੀ ਤੇ ਹੁਣ ਵੀ ਸਾਡਾ ਵੱਡਾ ਘਾਣ ਆ। ਔਰ ਇਹਦੇ ਨਾਲ ਨਾਲ ਇਕੱਤੀ ਤਰੀਕ ਨੂੰ ਵੱਡੇ ਪੱਧਰ ਤੇ ਜਿਵੇਂ ਸ਼ੰਭੂ ਬਾਰਡਰ ਆ ਜਾਂ ਖਨੌਰੀ ਬਾਰਡਰ ਆਦਿ, ਇਹਨਾਂ ਤੇ ਦੋ ਸੌ ਦਿਨ ਜਿਹੜਾ ਵਾ ਮੋਰਚੇ ਦਾ ਪੂਰਾ ਹੋਣ ਵਾਲਾ। ਔਰ ਅਸੀਂ ਇਹ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਸੇ ਹੀ ਦੇਸ਼ ਦੇ ਨਾਗਰਿਕ, ਇਸੇ ਦੇਸ਼ ਦੇ ਅਸੀਂ ਜਿਹੜੇ ਮਾਲਕ ਹਾਂ ਕਿ ਜਿੱਥੇ ਤੁਹਾਡੀ ਵੀ ਇੱਕ ਵੋਟ ਬਣਦੀ ਉੱਥੇ ਸਾਡੀਆਂ ਵੀ, ਅਸੀਂ ਹੱਕਦਾਰ ਬਰੋਬਰ ਦੇ ਹਾਂ ਔਰ ਸਾਡੀ ਰਾਜਧਾਨੀ ਆ, ਔਰ ਸਾਨੂੰ ਸਾਡੀ ਰਾਜਧਾਨੀ ਵੱਲ ਜਾਣ ਦਿੱਤਾ ਜਾਵੇ ਅਤੇ ਅਸੀਂ ਆਪਦੇ ਹੱਕ ਜਿੱਤ ਕੇ ਜਿਹੜੇ ਵਾਪਸ ਮੁੜੀਏ। ਸਾਡੇ ਪੰਦਰਾਂ ਅਗਸਤ ਦਾ ਇਹੋ ਹੀ ਸੁਨੇਹਾ ਹੋਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।